ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਦਿਲਸ਼ੇਰ ਰਸੂਲ। ਦੀ ਬੇਹੱਦ ਅਹਿਮ ਖਬਰ ਹੁਸ਼ਿਆਰਪੁਰ ਤੋਂ ਲੈ ਕੇ ਹਾਜ਼ਰ ਹੋਏ ਹਾਂ। ਹੁਸ਼ਿਆਰਪੁਰ ਦੇ ਵਿੱਚ ਬੜੀ ਖੌਫਨਾਕ ਵਾਰਦਾਤ ਵਾਪਰੀ ਹੈ, ਹੈਰਾਨ ਕਰ ਦੇਣ ਵਾਲੀ ਵਾਰਦਾਤ, ਮਾਫ ਕਰਨਾ, ਵਾਪਰੀ ਹੈ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਬੱਸ ਸਟੈਂਡ ਦੇ ਅੰਦਰ ਖੜੀ ਇੱਕ ਬੱਸ ਹੀ ਪੂਰੀ ਗਾਇਬ ਹੋ ਗਈ। ਜਦੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਗਈ, CCTV ਕੈਮਰੇ ਖੰਗਾਲੇ ਗਏ ਤਾਂ ਵੇਖਿਆ ਗਿਆ ਕਿ ਕੋਈ ਬੱਸ ਨੂੰ ਭਜਾ ਕੇ ਲੈ ਗਿਆ, ਯਾਨੀ ਕਿ ਬੱਸ ਹੀ ਚੋਰੀ ਕਰਕੇ ਲੈ ਗਿਆ। ਬੱਸ ਅੱਡੇ ਦੇ ਅੰਦਰੋਂ ਕਰਤਾਰ ਕੰਪਨੀ ਦੀ ਇਹ ਬੱਸ ਚੋਰੀ ਹੋਈ ਦੱਸੀ ਜਾ ਰਹੀ ਹੈ। ਮੌਕੇ ਦੀਆਂ ਤਸਵੀਰਾਂ, CCTV ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ। ਬੱਸ ਅੱਡੇ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਰਾਤ ਦੇ ਸਮੇਂ ਬੱਸ ਖੜੀ ਕੀਤੀ ਗਈ ਸੀ ਤੇ ਇਸੇ ਦੌਰਾਨ ਰੋਜ਼ਾਨਾ ਵਾਂਗੂ ਜਦੋਂ ਦੱਸਿਆ ਜਾਂਦਾ ਕਿ ਬੱਸ ਖੜੀ ਕਰਨ ਤੋਂ ਬਾਅਦ ਡਰਾਈਵਰ ਕੰਡਕਟਰ ਜਾ ਕੇ ਸੌਂ ਗਏ ਨੇ। ਇਸ ਤੋਂ ਬਾਅਦ ਜਦੋਂ ਸਵੇਰੇ ਆ ਕੇ ਵੇਖਿਆ ਤਾਂ ਮੌਕੇ ਤੇ ਬੱਸ ਹੀ ਮੌਜੂਦ ਨਹੀਂ ਸੀ। ਇੱਧਰ ਉੱਧਰ ਬੱਸ ਦੀ ਬਹੁਤ ਭਾਲ ਕੀਤੀ ਗਈ ਪਰ ਕਿਧਰੇ ਵੀ ਬੱਸ ਨਾ ਲੱਭੀ। ਜਦੋਂ CCTV ਕੈਮਰੇ ਖੰਗਾਲੇ ਗਏ ਤਾਂ ਸਭ ਦੇ ਮੂੰਹ ਅੱਡੇ ਰਹਿ ਗਏ ਨੇ, ਹੋਸ਼ ਉੱਡ ਗਏ ਨੇ ਸਭ ਦੇ ਕਿ ਬੱਸ ਸਟੈਂਡ ਦੇ ਅੰਦਰੋਂ ਕੋਈ ਬੱਸ ਹੀ ਚੋਰੀ ਕਰਕੇ ਲੈ ਗਿਆ ਹੈ, ਜਿਸ ਦਾ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਕਿਹਾ ਜਾ ਸਕਦਾ ਹੈ। ਪੰਜਾਬ ਦੇ ਵਿੱਚ ਬੜੀ ਹੈਰਾਨ ਕਰ ਦੇਣ ਵਾਲੀ ਘਟਨਾ ਵਾਪਰੀ ਹੈ। ਅਕਸਰ ਅਸੀਂ ਵੇਖਦੇ ਹਾਂ ਕਿ ਨਿੱਕੀਆਂ ਮੋਟੀਆਂ ਚੋਰੀਆਂ ਹੁੰਦੀਆਂ ਰਹਿੰਦੀਆਂ ਨੇ। ਚੋਰ ਕਦੇ ਕਿਸੇ ਦੀ ਕੰਧ ਟੱਪ ਜਾਂਦੇ ਨੇ, ਕਦੇ ਕਿਸੇ ਦਾ ਸਾਈਕਲ ਚੱਕ ਕੇ ਲੈ ਜਾਂਦੇ ਨੇ, ਕਦੇ ਲੱਖਾਂ ਦਾ ਡਾਕਾ ਮਾਰ ਜਾਂਦੇ ਨੇ, ਪਰ ਆਪਣੇ ਆਪ ਦੇ ਵਿੱਚ ਚੋਰੀ ਦੀ ਬੜੀ ਵਿਲੱਖਣ ਵਾਰਦਾਤ ਕਹੀ ਜਾ ਸਕਦੀ ਹੈ। ਇੱਥੇ ਚੋਰੀ ਕੁਛ ਹੋਰ ਨਹੀਂ ਹੋਇਆ, ਸਗੋਂ ਬੱਸ ਸਟੈਂਡ ਤੋਂ ਪੂਰੀ ਬੱਸ ਹੀ ਚੋਰੀ ਹੋ ਗਈ ਹੈ। ਜੀ ਹਾਂ, ਪੂਰੀ ਦੀ ਪੂਰੀ ਬੱਸ ਚੋਰੀ ਕਰਕੇ ਕੋਈ ਲੈ ਗਿਆ ਹੈ। ਮੌਕੇ ਦੀਆਂ ਇਹ ਤਸਵੀਰਾਂ ਫਿਲਹਾਲ ਹੈਰਾਨ ਕਰ ਦੇਣ ਵਾਲੀਆਂ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀਆਂ ਨੇ। ਹੁਸ਼ਿਆਰਪੁਰ ਚ ਵਾਪਰੀ ਇਸ ਵਾਰਦਾਤ ਤੋਂ ਬਾਅਦ ਡਰਾਈਵਰ ਕੰਡਕਟਰ ਹੱਕੇ ਬੱਕੇ ਰਹਿ ਗਏ ਨੇ। ਮੰਨੋ ਜਲੰਧਰ ਦੇ, ਮਾਫ ਕਰਨਾ, ਹੁਸ਼ਿਆਰਪੁਰ ਬੱਸ ਸਟੈਂਡ ਦੇ ਪ੍ਰਸ਼ਾਸਨ ਦੇ ਹੱਥ ਪੈਰ ਫੁੱਲੇ ਪਏ ਨੇ। ਸਮਝ ਹੀ ਨਹੀਂ ਆ ਰਿਹਾ ਕਿ ਅੱਧੀ ਰਾਤ ਨੂੰ ਆਖਰ ਐਡਾ ਕਿਹਦਾ ਹੌਸਲਾ ਪੈ ਗਿਆ ਜਿਸ ਨੇ ਬੱਸ ਸਟਾਰਟ ਕੀਤੀ ਤੇ ਬੱਸ ਮੌਕੇ ਤੋਂ ਭਜਾ ਕੇ ਲੈ ਗਿਆ। ਪੂਰੀ ਦੀ ਪੂਰੀ ਬੱਸ ਚੋਰੀ ਹੋ ਗਈ ਹੈ, ਬੱਸ ਹੀ ਚੋਰੀ ਹੋ ਗਈ ਹੈ। ਜਿਸ ਤੋਂ ਬਾਅਦ ਇਹ ਦੱਸਿਆ ਜਾਂਦਾ ਹੈ ਕਿ ਤਸਵੀਰਾਂ ਸਾਹਮਣੇ ਆਈਆਂ ਨੇ, ਹੈਰਾਨ ਕਰ ਦੇਣ ਵਾਲੀ ਇਹ ਵਾਰਦਾਤ ਕਹੀ ਜਾ ਸਕਦੀ ਹੈ। ਦੱਸਿਆ ਜਾਂਦਾ ਹੈ ਕਿ ਡਰਾਈਵਰ ਤੇ ਕੰਡਕਟਰ ਰਾਤ 12 ਵਜੇ ਦੇ ਕਰੀਬ ਜਲੰਧਰ ਬੱਸ ਅੱਡੇ ਤੇ ਪਹੁੰਚੇ ਸਨ। ਰਾਤ 12 ਵਜੇ ਦੇ ਕਰੀਬ ਜਦੋਂ ਬੱਸ ਅੱਡੇ ਤੇ ਪਹੁੰਚੇ ਤਾਂ ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਬੱਸ ਇੱਥੇ ਅੰਦਰ ਪਾਰਕ ਕਰ ਦਿੱਤੀ ਹੈ, ਬੱਸ ਖੜਾ ਦਿੱਤੀ। ਇਸ ਤੋਂ ਬਾਅਦ ਜਦੋਂ ਆਪਣੇ ਥਾਂ ਦੇ ਉੱਤੇ ਸੌਣ ਲਈ ਚਲ ਗਏ ਨੇ, ਮਾਫ ਕਰਨਾ, ਜਦੋਂ ਸੌਣ ਲਈ ਨਿਕਲ ਗਏ, ਉੱਥੇ ਜਾ ਕੇ ਸੁੱਤੇ ਨੇ ਤੇ ਸਵੇਰੇ ਉੱਠ ਕੇ ਆ ਕੇ ਵੇਖਿਆ ਤਾਂ ਬੱਸ ਅੱਡੇ ਦੇ ਅੰਦਰੋਂ ਬੱਸ ਹੀ ਗਾਇਬ ਸੀ। ਫਿਲਹਾਲ ਇਹ ਮੌਕੇ ਦੀਆਂ ਤਸਵੀਰਾਂ ਨੇ। ਰਾਤ 12 ਵਜੇ ਦੇ ਕਰੀਬ ਦੱਸਿਆ ਜਾਂਦਾ ਹੈ ਕਿ ਬੱਸ ਸਟੈਂਡ ਦੇ ਅੰਦਰੋਂ ਇੱਕ ਬੱਸ ਨੂੰ ਚੋਰ ਚੋਰੀ ਕਰਕੇ ਲੈ ਗਏ ਨੇ। ਫਿਲਹਾਲ ਬੇਹੱਦ ਹੈਰਾਨ ਕਰ ਦੇਣ ਵਾਲੀ ਇਹ ਵਾਰਦਾਤ ਵਾਪਰੀ ਹੈ, ਜਿਸ ਦੀਆਂ LIVE ਤਸਵੀਰਾਂ ਤੁਸੀਂ ਇਸ ਵੇਲੇ ਆਪਣੀ ਸਕਰੀਨ ਤੇ ਵੇਖ ਪਾ ਰਹੇ ਹੋ। ਬਹੁਤ ਵੱਡੀ ਇਹ ਖਬਰ ਕਹੀ ਜਾ ਸਕਦੀ ਹੈ ਕਿ ਬੱਸ ਅੱਡੇ ਦੇ ਅੰਦਰੋਂ ਪੂਰੀ ਬੱਸ ਚੋਰੀ ਹੋ ਗਈ ਹੈ। ਜੀ ਹਾਂ, ਬੱਸ ਅੱਡੇ ਦੇ ਅੰਦਰੋਂ ਕੋਈ ਨਿੱਕੀ ਮੋਟੀ ਚੀਜ਼ ਨਹੀਂ ਚੋਰੀ ਹੋਈ, ਸਗੋਂ ਪੂਰੀ ਬੱਸ ਹੀ ਕੋਈ ਬੱਸ ਹੀ ਭਜਾ ਕੇ ਲੈ ਗਿਆ, ਬੱਸ ਨੂੰ ਹੀ ਪੂਰੀ ਨੂੰ ਚੋਰੀ ਕਰਕੇ ਲੈ ਗਿਆ। ਜਿਸ ਤੋਂ ਬਾਅਦ ਹੁਣ ਇਸ ਬੱਸ ਦੀ ਭਾਲ ਕੀਤੀ ਜਾ ਰਹੀ ਹੈ ਕਿ ਆਖਰ ਇਹ ਬੱਸ ਚੋਰੀ ਕਰਨ ਵਾਲੇ ਨੇ ਬੱਸ ਲੈ ਕਿੱਥੇ ਗਿਆ। ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮੌਕੇ ਦੀਆਂ ਇਹ LIVE ਤਸਵੀਰਾਂ ਨੇ ਜੋ ਤੁਹਾਡੀ ਸਕਰੀਨ ਤੇ ਨਜ਼ਰ ਆ ਰਹੀਆਂ ਨੇ। ਫਿਲਹਾਲ ਪੁਲਿਸ ਲਈ ਇਹ ਬੱਸ ਚੋਰੀ ਦੀ ਵਾਰਦਾਤ ਪਹੇਲੀ ਬਣ ਗਈ ਹੈ ਕਿ ਆਖਰ ਕਿਵੇਂ ਕੋਈ ਬੱਸ ਅੱਡੇ ਦੇ ਅੰਦਰੋਂ ਖੜੀ ਬੱਸ ਨੂੰ ਚੋਰੀ ਕਰਕੇ ਲੈ ਕੇ ਜਾ ਸਕਦਾ ਹੈ। ਫਿਲਹਾਲ ਇਸ ਪੂਰੇ ਮਾਮਲੇ ਤੇ ਅਸੀਂ ਡਰਾਈਵਰ ਕੰਡਕਟਰ ਦੇ ਨਾਲ ਤੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦੇ ਇਸ ਮਾਮਲੇ ਤੇ ਕੀ ਕਹਿਣਾ ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਹਰਕੇਸ਼ ਕੁਮਾਰ।
ਤੇ ਕੀ ਹੋਇਆ ਜਿਹੜੀ ਬੱਸ ਤੁਹਾਡੀ ਕਰ?
ਬੱਸ ਅਸੀਂ ਲੈ ਕੇ ਖੜੀ ਕੀਤੀ ਹੈ 6:20 ਤੇ।
ਹੂੰ।
44 ਜਾਂ ਗੱਡੀ ਦਾ ਨੰਬਰ ਆ, ਕਰਤਾਰ ਬੱਸ ਕੰਪਨੀ ਦਾ।
ਜੀ।
ਤੇ ਸਵੇਰੇ ਜਦੋਂ ਅਸੀਂ ਆ ਕੇ ਬੱਸ ਦੇਖੀ ਆ ਤੇ ਬੱਸ ਬੱਸ ਅੱਡੇ ਦੇ ਅੰਦਰ ਹੈ ਨਹੀਂ ਸੀਗੀ।
ਰੋਜ਼ ਇੰਨੇ ਵਜੇ ਖੜੀ ਕਰਦੇ ਹੋ?
ਇੱਕ ਦਿਨ ਇੱਕ ਘੰਟਾ ਲੇਟ ਕਰਦੀ ਆ, ਕੋਈ ਕੋਈ ਟਾਈਮ ਚੱਲ ਗਿਆ ਆਈਦਾ, ਕਦੀ ਕੋਈ ਟਾਈਮ ਚੱਲ ਗਿਆ ਆਈਦਾ। ਕੱਲ੍ਹ ਅਸੀਂ 6:20 ਤੇ ਇੱਥੇ ਖੜੀ ਕਰਕੇ ਗਏ ਆ ਤੇ ਮੁੜ ਕੇ ਸਵੇਰੇ ਆ ਕੇ ਦੇਖਿਆ ਤਾਂ ਕੋਈ ਗੱਡੀ ਨਹੀਂ ਸੀ ਇੱਥੇ ਸੀਗੀ। ਅਸੀਂ ਆਲੇ ਦੁਆਲੇ ਦੇਖਿਆ, ਲੱਭਿਆ ਤੇ ਪੁਲਿਸ ਰਿਪੋਰਟ ਕਰਾਈ ਆ।
ਜੀ, ਤੇ ਅੰਦਰੋਂ ਹੀ ਲੈ ਕੇ ਬੱਸ?
ਹਾਂ, ਬੱਸ ਸਟੈਂਡ ਦੇ ਅੰਦਰੋਂ, ਬੱਸ ਸਟੈਂਡ ਦੇ ਅੰਦਰੋਂ ਲੈ ਗਿਆ ਤੇ ਅੰਦਰ ਪਰਚੀ ਤੇ ਲਿਖਿਆ ਐਂਟਰੀ ਹੋਈ, ਉਹ ਐਂਟਰ ਹੋਈ ਉਹ ਗੱਡੀ ਰਜਿਸਟਰ ਤੇ।
ਜੀ। ਤੇ ਇਹ ਜਿੱਦਾਂ ਹੁਣ ਅੰਦਰੋਂ ਹੀ ਬੱਸ ਲੈ ਗਏ ਤਾਂ ਪ੍ਰਸ਼ਾਸਨ ਜਿਹੜਾ ਇੱਥੇ ਜਿਹੜਾ ਬੰਦੇ ਹੁੰਦੇ, ਚੌਕੀਦਾਰ ਹੁੰਦੇ, ਉਹਨਾਂ ਨੇ ਰੋਕਿਆ ਨਹੀਂ ਉਹਨਾਂ ਨੂੰ?
ਉਹਨਾਂ ਨੂੰ ਇਸ ਗੱਲ ਦਾ ਜਾਂ ਤਾਂ ਨਹੀਂ ਪਤਾ ਲੱਗਿਆ ਜਾਂ ਕਿੱਦਾਂ, ਤੁਸੀਂ ਸਮਝ ਲਓ ਹੁਣ ਰੁਕਿਆ ਹੁੰਦਾ ਤਾਂ ਅਗਲੇ ਪੈਰਵਾਈ ਕਰਦੇ।
ਫਿਰ ਰਾਤ ਹੀ ਬੱਸ।
ਜੀ, ਤੇ ਹੁਣ ਕੀ ਮੰਗ ਕੀ ਕਰਦੇ ਹੋ?
ਅਸੀਂ ਦੇਖਦੇ ਹਾਂ, ਸਾਨੂੰ ਪੁੱਛ ਪੜਤਾਲ ਕਰਕੇ ਸਾਨੂੰ ਦੱਸੋ ਕਿ ਕਿੱਦਾਂ ਹੋਈ, ਕਿੱਦਾਂ ਨਹੀਂ, ਕੌਣ ਲੈ ਕੇ ਗਿਆ, ਕੌਣ ਨਹੀਂ ਲੈ ਕੇ ਗਿਆ। ਅਸੀਂ ਲੱਭਦੇ ਫਿਰਦੇ ਹਾਂ।
ਤੇ ਬੱਸ ਮਾਲਕਾਂ ਨਾਲ ਗੱਲਬਾਤ ਹੋ ਗਈ ਤੁਹਾਡੀ?
ਹਾਂਜੀ।
ਹਾਂਜੀ, ਮਾਲਕਾਂ ਨੂੰ ਦੂਸਰੇ ਦੀ ਰਿਪੋਰਟ ਕਰ ਦਿੱਤੀ ਸੀਗੀ ਤੇ ਉਹਨਾਂ ਨੇ ਦੇਖਿਆ ਵੀ ਦੇਖੋ ਆਲੇ ਦੁਆਲੇ ਕਿੱਥੇ ਹੈਗੀ, ਕਿੱਥੇ ਨਹੀਂ ਹੈਗੀ।
ਅਸੀਂ ਰਾਤ ਇੱਥੇ ਖੜੀ ਕਰਕੇ ਗਏ ਆ ਭਾਜੀ ਬੱਸ 6:30, 6:20 ਤੇ।
ਹੂੰ।
ਤੇ ਜਦੋਂ ਅਸੀਂ ਸਵੇਰੇ ਆਏ 8 ਵਜੇ, ਬੱਸ ਹੈ ਨਹੀਂ ਸੀ ਇੱਥੇ ਬੱਸ ਸਟੈਂਡ 'ਤੇ।
ਤੇ ਬੱਸ ਦੇ ਸਟੈਂਡ ਦੇ ਅੰਦਰ ਹੀ ਬੱਸ ਲੈ ਕੇ ਜਾਣਾ, ਲੱਗਦਾ ਨਹੀਂ ਕਿ ਪ੍ਰਸ਼ਾਸਨ ਇੱਥੇ ਮੌਜੂਦ ਆ, ਹੋਣਾ ਚਾਹੀਦਾ ਇੱਥੇ? ਜਿੱਦਾਂ ਮਤਲਬ ਕਿ ਇੱਕ ਕਿਸਮ ਦਾ ਇੰਨਾ ਵੱਡਾ ਬੱਸ ਸਟੈਂਡ ਜ਼ਿਲ੍ਹੇ ਦਾ ਹੈਗਾ, ਇੱਥੋਂ ਇੰਨੀ ਵੱਡੀ ਵਾਰਦਾਤ ਹੋ ਜਾਣੀ।
ਔਰ ਅਸੀਂ ਤਾਂ ਜੀ ਸਾਡੀਆਂ ਇੱਥੇ 10 12 ਬੱਸਾਂ ਖੜਦੀਆਂ ਜੀ।
ਹੂੰ।
ਹੁਣ
ਟੋਟਲ ਕਿੰਨੀਆਂ ਕੁ ਬੱਸਾਂ ਇੱਥੇ ਖੜੀਆਂ ਹੋਈਆਂ?
ਟੋਟਲ ਦਾ ਅੱਡਾ ਬੱਸ ਸਟੈਂਡ ਸਾਰਾ ਭਰਿਆ ਹੁੰਦਾ ਬੱਸਾਂ ਨਾਲ ਜੀ ਰਾਤ ਨੂੰ। ਸਾਰੀਆਂ ਕੰਪਨੀਆਂ ਦੀਆਂ ਬੱਸਾਂ ਖੜਦੀਆਂ ਇੱਥੇ।
ਪਰ ਰੋਕਿਆ ਕਿਉਂ ਨਹੀਂ ਗਿਆ? ਲੱਗਦਾ ਨਹੀਂ ਤਾਂ ਹੋਣਾ ਚਾਹੀਦਾ, ਕੋਈ ਚੌਕੀਦਾਰ ਹੁੰਦਾ ਨਹੀਂ?
ਚੌਕੀਦਾਰ ਹੁੰਦੇ ਆ ਜੀ ਇੱਥੇ, ਹੁਣ ਚੌਕੀਦਾਰਾਂ ਨੂੰ ਹੋਣੇ ਤੇ ਚਾਹੀਦਾ ਰਾਤ ਨੂੰ ਤਾਂ।
ਤੁਹਾਡੀ ਗੱਲ ਨਹੀਂ ਵੀ ਚੌਕੀਦਾਰਾਂ ਨੇ ਪੁੱਛਿਆ ਨਹੀਂ ਉਹਨਾਂ ਨੇ ਕੋਈ ਬੱਸ ਕਿੱਦਾਂ ਜਾਣ ਦਿੱਤੀ ਜੀ?
ਅਸੀਂ ਪੁੱਛਿਆ, ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਾ ਕਦੋਂ ਇਹ।
ਕਿਹੜੇ ਵੇਲੇ ਲੱਗ
ਪਰ ਜਿਹੜੀ ਵੀਡੀਓ 'ਚ ਦਿਖਾਈ ਦੇ ਰਿਹਾ ਕਿ ਰਾਤ ਨੂੰ ਇਹ ਬੱਸ ਲੈ ਕੇ ਜਾ ਰਿਹਾ ਉੱਥੇ, ਹੈ ਨਾ ਕੋਈ?
ਆ ਬੱਸ ਆ ਇੱਥੇ ਜਲੰਧਰ ਵਾਲੇ ਇਸੇ ਗੇਟ ਤੋਂ ਨਿਕਲੀ ਆ ਬਾਹਰ ਜੀ, ਉਹ ਕੈਮਰੇ 'ਚ ਆਉਂਦਾ ਬਾਹਰ।
ਜੀ, ਤੇ ਹੁਣ ਤੁਹਾਡੇ ਵੱਲ ਲੱਭੀ ਜਾ ਰਹੀ ਬੱਸ? ਲੱਭੀ ਕਿਸੇ ਪਾਸੇ ਦੇਖਿਆ ਜਾਵੇ? ਕੋਈ ਸੱਜਣ ਤਾਂ ਨਹੀਂ ਲੈ ਗਿਆ, ਕੋਈ ਤੁਹਾਡੇ ਨਾਲ ਮਜ਼ਾਕ ਕੀਤਾ ਹੋਵੇ ਕਿਸੇ ਨੇ?
ਨਹੀਂ ਜੀ ਨਹੀਂ, ਇਦਾਂ ਕੀਤਾ ਹੁੰਦਾ ਤਾਂ ਹੁਣ ਲੱਭ ਹੀ ਪੈਂਦੀ, ਫਿਰ ਲੱਭੀ ਨਹੀਂ ਹੈਗੀ।
ਜੀ, ਤੇ ਹੁਣ ਤੁਸੀਂ ਕੀ ਕਹਿੰਦੇ ਨੇ ਕਿ ਪ੍ਰਸ਼ਾਸਨ ਦਾ ਗਏ ਹੋ?
ਹਾਂਜੀ, ਅਸੀਂ ਪੁਲਿਸ ਰਿਪੋਰਟ ਕਰਾਈ ਹੈ ਜੀ ਹੁਣ।
ਜੀ, ਕੀ ਕਹਿੰਦੇ?
ਹੁਣ ਅੱਗੇ ਕਾਰਵਾਈ ਕਰ ਰਹੇ ਉਹ, ਦੇਖੋ ਹੁਣ ਕੀ ਬਣਦਾ ਜੀ।
ਜੀ, ਕੀ ਲੱਗਦਾ ਤੁਹਾਨੂੰ, ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੰਗ ਸਾਡੀ ਇਹ ਵੀ ਸਾਡੀ ਬੱਸ ਸਾਨੂੰ
ਸਾਨੂੰ ਬੱਸ ਮਿਲਣੀ ਚਾਹੀਦੀ ਸਾਨੂੰ।
ਹਰਕੇਸ਼।